ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਅੱਜ ਫਿਰ ਬਠਿੰਡਾ ਵਿਖੇ ਧੋਬੀਆਣਾ ਬਸਤੀ ਗਲੀ ਨੰਬਰ 1 ਵਿਖੇ ਪੰਜਾਬ ਪੁਲਿਸ ਦੀ ਮੌਜੂਦਗੀ ਵਿੱਚ ਘਰ ਜਿਹੜੇ ਢਾਏ ਗਏ ਨੇ। ਇਹ ਘਰ ਉਹੀ ਘਰ ਨੇ ਜਿਨ੍ਹਾਂ ਤੇ ਪੰਜਾ ਚੱਲਦਾ ਨਜ਼ਰ ਆ ਰਿਹਾ ਹੈ ਕਿ ਜੋ ਨਸ਼ੇ ਦਾ ਵਪਾਰ ਕਰਦੇ ਸੀ। ਸਿਵਲ ਪ੍ਰਸ਼ਾਸਨ ਵੱਲੋਂ ਸਮੇਂ-ਸਮੇਂ ਸਿਰ ਇਹਨਾਂ ਨੂੰ ਨੋਟਿਸ ਵੀ ਜਾਰੀ ਕੀਤਾ ਗਿਆ ਸੀ, ਲੇਕਿਨ ਇਹਨਾਂ ਵੱਲੋਂ ਫਿਰ ਵੀ ਗੱਲ ਤੇ ਗੌਰ ਨਹੀਂ ਕੀਤੀ ਗਈ, ਜਿਸ ਕਰਕੇ ਅੱਜ ਕਈ ਘਰ ਸੀਲ ਕੀਤੇ ਗਏ ਅਤੇ ਕਈਆਂ ਉੱਤੇ ਪੀਲਾ ਪੰਜਾ ਜਿਹੜਾ ਬੁਲਡੋਜ਼ਰ ਚਲਾਇਆ ਗਿਆ ਅਤੇ ਘਰ ਢਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਿਵਲ ਪ੍ਰਸ਼ਾਸਨ ਅਧਿਕਾਰੀ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਇਹਨਾਂ ਨੂੰ ਸਮੇਂ-ਸਮੇਂ ਸਿਰ ਨੋਟਿਸ ਦਿੱਤੇ ਜਾ ਰਹੇ ਸੀ, ਲੇਕਿਨ ਇਹਨਾਂ ਵੱਲੋਂ ਕੋਈ ਵੀ ਗੌਰ ਨਹੀਂ ਕੀਤੀ ਗਈ ਔਰ ਨਾ ਹੀ ਨਸ਼ਾ ਵੇਚਣ ਤੇ ਕੋਈ ਠੱਲ੍ਹ ਪਾਈ ਗਈ, ਜਿਸ ਕਰਕੇ ਅੱਜ ਮਜਬੂਰਨ ਇਹਨਾਂ ਦੇ ਘਰਾਂ ਤੇ ਕਾਰਵਾਈ ਕਰਨੀ ਪਈ ਹੈ। ਉੱਥੇ ਹੀ ਲੋਕ ਵੀ ਇਸ ਗੱਲ ਦਾ ਵਿਰੋਧ ਕਰਦੇ ਨਜ਼ਰ ਆਏ ਅਤੇ ਆਪਣੇ ਦਿਲ ਦੀ ਗੱਲ ਮੀਡੀਆ ਮੂਹਰੇ ਦੱਸੀ, ਲੇਕਿਨ ਉਹਨਾਂ ਦੀ ਸਾਰ ਨਾ ਸੁਣਦੇ ਹੋਏ ਸਿਵਲ ਪ੍ਰਸ਼ਾਸਨ ਵੱਲੋਂ ਦਿੱਤੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਉਹਨਾਂ ਦੇ ਘਰਾਂ ਨੂੰ ਸੀਲ ਕੀਤਾ ਗਿਆ ਅਤੇ ਢਾਹਿਆ ਗਿਆ।
ਉਹਨਾਂ ਨੇ ਸਟੇ ਲੈ ਲਈ, ਇਹਨਾਂ ਦਾ ਬਚ ਗਿਆ। ਸਾਨੂੰ ਵਾਲੇ ਭੰਬਲ ਭੂਸੇ 'ਚ ਪਏ ਰਹੇ, ਸਾਨੂੰ ਨਹੀਂ ਪਤਾ ਲੱਗਾ ਵੀ ਸਟੇ ਲੈਣੀ
ਅੱਛਾ, ਕਿੰਨੇ ਕਿੰਨੇ ਕੁ ਮਕਾਨਾਂ ਤੇ ਕਾਰਵਾਈ ਕੀਤੀ ਹੈ?
ਇਹਦਾ ਵੀ 50 ਘਰਾਂ ਦੇ ਕਹਿੰਦੇ ਆ ਜੀ।
ਤੁਸੀਂ ਜਿਵੇਂ ਹੁਣ ਕਿਹਾ ਵੀ ਚਲੋ ਅਸੀਂ ਤਾਂ ਨਸ਼ਾ ਵੇਚਦੇ ਸੀ, ਇਹਨਾਂ ਦੇ ਘਰ।
ਹਾਂ, ਤੇ ਫਿਰ ਇਹਨਾਂ ਨੇ ਪਹਿਲਾਂ ਢਾਉਣ ਆ ਗਏ ਸੀ, ਇਹਨਾਂ ਨੇ ਸਟੇ ਲੈ ਲਈ, ਇਹ ਫਿਰ ਨਸ਼ਾ ਵੇਚਦੇ ਸੀ ਜੀ।
ਸਟੇ ਕਿਵੇਂ, ਜਿਵੇਂ ਹੁਣ ਗੱਲ ਇਹ ਹੈ
ਹਾਈ ਕੋਰਟ ਤੋਂ ਸਟੇ ਲੈ ਕੇ ਆਏ ਸੀ ਜੀ ਇਹ ਸਾਰਾ ਕੱਚਾ।
ਉਹ ਕਹਿੰਦੇ ਇੱਧਰਲੇ ਪਾਸੇ ਬਾਹਲਾ ਨਸ਼ਾ ਵਿਕਦਾ ਹੈਗਾ, ਉਧਰਲੇ ਪਾਸੇ ਕਹਿੰਦੇ।
ਉਧਰ ਨਹੀਂ ਵਿਕਦਾ, ਉਧਰ ਖੰਡ ਵਿਕਦੀ ਹੈ ਜੀ, ਖੰਡ ਵਿਕਦੀ ਹੈ ਜੀ। ਸਾਰੇ ਵੇਚਦੇ ਆ, ਕਿਹੜਾ ਨਹੀਂ ਵੇਚਦੇ? ਕੱਚੇ ਧੋਬੀਆਣੇ ਚ ਰਾਹ ਬਹੁਤ ਹੈ, ਕੋਈ ਕਿੱਧਰ ਦੀ ਕੱਢ ਦਿੰਦਾ, ਕੋਈ ਕਿੱਧਰ ਦੀ ਕੱਢ ਦਿੰਦਾ, ਸਾਰੇ ਹੀ ਵੇਚਦੇ।
ਕੀ ਕਾਰਨ ਆ ਵੀ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ
ਦੀ ਜਗ੍ਹਾ ਹੈਗੀ ਹੈ ਤੇ ਕੁਝ ਲੋਕਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਹੈਗੇ ਆ ਤੇ ਉਹ ਅਸੀਂ ਨਜਾਇਜ਼ ਕਬਜ਼ਾ ਅੱਜ ਛੁਡਾ ਰਹੇ ਹਾਂ।
ਸਰ, ਕਿੰਨੇ ਘਰਾਂ ਤੇ ਜਿਹੜਾ?
ਅੱਜ ਦੋ ਘਰ ਹੈਗੇ ਆ ਜੀ। ਤੁਹਾਨੂੰ ਆਪਾਂ ਪਿਛਲੇ ਵਾਰੀ ਵੀ ਜਦੋਂ ਆਪਾਂ ਮਿਲੇ ਸੀ ਹਫ਼ਤਾ ਪਹਿਲਾਂ, ਉਦੋਂ ਮੈਂ ਆਪ ਨੂੰ ਦੱਸਿਆ ਸੀਗਾ ਵੀ ਜਿਵੇਂ ਜਿਵੇਂ ਨੋਟਿਸ ਦਾ ਟਾਈਮ ਪੂਰਾ ਹੁੰਦਾ ਜਾਊਗਾ, ਅਸੀਂ ਕਾਰਵਾਈ ਕਰਦੇ ਰਵਾਂਗੇ। ਇਹਨਾਂ ਦਾ ਨੋਟਿਸ ਦਾ ਟਾਈਮ ਸ਼ੁੱਕਰਵਾਰ ਨੂੰ ਪੂਰਾ ਹੋ ਗਿਆ ਸੀਗਾ, ਇਸ ਕਰਕੇ ਅਸੀਂ ਅੱਜ ਇਹਨਾਂ ਦੇ ਇਹ ਪਹਿਲਾਂ ਇੱਕ ਮਹੀਨੇ ਦਿੱਤਾ ਸੀਗਾ, ਫਿਰ ਅਸੀਂ 15 ਦਾ ਦਿੱਤਾ ਸੀਗਾ, ਫਿਰ 15 ਦਾ ਦਿੱਤਾ ਸੀਗਾ।
ਕਿੰਨੇ ਦਿਨਾਂ ਨੂੰ ਸਰ ਨੋਟਿਸ ਦਿੱਤਾ ਗਿਆ ਸੀ?
ਸਰ, ਕਿੰਨੇ ਕੁ ਹੋਰ ਆਇਡੈਂਟੀਫਾਈ ਕੀਤੇ ਨੇ ਜਿਨ੍ਹਾਂ ਨੂੰ ਨੋਟਿਸ ਜਾਰੀ ਹੋ ਚੁੱਕੇ ਨੇ?
ਪੰਜ ਛੇ ਬੰਦਿਆਂ ਨੂੰ, ਘਰਾਂ ਨੂੰ ਹੋਰ ਨੋਟਿਸ ਜਾਰੀ ਹੋ ਚੁੱਕੇ ਨੇ। ਉਹਨਾਂ ਟਾਈਮ ਜਿਵੇਂ ਪੂਰਾ ਹੋਊਗਾ, ਉਹ ਵੀ ਅਸੀਂ ਕਰਾਂਗੇ। ਬਾਕੀ ਹੋਰ ਵੀ ਅਸੀਂ ਨੋਟਿਸ ਜਾਰੀ ਕਰ ਰਹੇ ਹਾਂ।
ਸਰ, ਗੱਲ ਕਰੀਏ ਕਿੰਨੀ ਕੁ ਜਗ੍ਹਾ ਰੋਕੀ ਹੋਈ ਸੀ ਇਹਨਾਂ ਨੇ ਵੀ?
ਆਹ ਸਾਰੀ ਜਗ੍ਹਾ ਬੀਡੀਏ ਦੀ ਹੈ ਜੀ, ਜਿਹੜੀ ਇੱਥੇ ਧੋਬੀਆਣਾ ਬਸਤੀ ਹੈਗੀ ਹੈ ਜੀ।
ਅੱਛਾ। ਸਰ, ਲਗਾਤਾਰ ਬੀਡੀਏ ਦੇ ਜਿਹੜੇ ਜਗ੍ਹਾ ਦੇ ਉੱਪਰ ਲੋਕ ਕਬਜ਼ੇ ਕਰ ਰਹੇ ਨੇ, ਕੀ ਕਿਤੇ ਨਾ ਕਿਤੇ ਅਧਿਕਾਰੀਆਂ ਦਾ ਜਾਂ ਤੁਹਾਡੇ ਮੁਲਾਜ਼ਮਾਂ ਦਾ ਜਾਂ ਜਿਹੜੇ ਹੇਠਲੇ ਲੈਵਲ ਤੇ ਵਰਕਰ ਕੰਮ ਕਰ ਰਹੇ ਨੇ ਤੁਹਾਡੇ, ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਕਿ ਇਹਨਾਂ ਨੂੰ ਤੁਰੰਤ ਰੋਕਣਾ?
ਹਾਂਜੀ, ਪਹਿਲਾਂ ਇਹ ਦੇਖੋ ਕਬਜ਼ੇ ਤੁਸੀਂ ਆਪ ਹੀ ਨਿਗਾਹ ਮਾਰੋ, 25-30 ਸਾਲ ਪੁਰਾਣੇ ਹੈਗੇ ਨੇ ਤੇ ਉਦੋਂ ਜਿਹੜਾ ਬੀਡੀਏ ਦਾ ਦਫ਼ਤਰ ਇੱਥੇ ਨਹੀਂ ਹੁੰਦਾ ਸੀ, ਸਟਾਫ ਦੀ ਘਾਟ ਸੀਗੀ, ਉਦੋਂ ਕਿਤੇ ਅਣਗਹਿਲੀ ਹੋ ਗਈ ਕਿਸੇ ਤੋਂ, ਉਸ ਵੇਲੇ ਦੇ ਸਟਾਫ ਤੋਂ। ਹੁਣ ਅਸੀਂ ਮੁਸਤੈਦੀ ਨਾਲ ਕੰਮ ਕਰ ਰਹੇ ਹਾਂ, ਕੋਈ ਨਵਾਂ ਕਬਜ਼ਾ ਨਹੀਂ ਹੋਣ ਦਿੱਤਾ ਜਾ ਰਿਹਾ। ਇਹ ਵੀ ਅਸੀਂ ਤਰੀਕੇ ਨਾਲ ਕਰ ਰਹੇ ਹਾਂ ਵੀ ਇੱਕ ਇੱਕ ਬਲਾਕ ਸਾਡਾ ਜਿਹੜਾ ਖਾਲੀ ਹੋ ਜਾਊਗਾ।
ਠੀਕ ਹੈ, thank you.
ਹਾਂਜੀ।